ਅੱਜ World Health Day ਤੇ ਵੁੱਡਸਟਾਕ ਦੇ ਬੱਚੇ ਇੱਕ ਸਾਈਕਲ ਰੈਲੀ ਕਰਨ ਜਾ ਰਹੇ ਨੇ। ਸਾਈਕਲ ਰੈਲੀ ਇਹਨਾਂ ਦੇ ਵਿੱਚ ਅਵੇਅਰਨੈਸ ਕਾਜ਼ ਕਰਨੀ ਆ ਕਿ ਸਾਈਕਲ ਚਲਾਉਣਾ ਚਾਹੀਦਾ, ਸਾਈਕਲ ਦੇ ਨਾਲ ਤੁਹਾਡੀ ਇਹਨਾਂ ਦੀ ਸਿਹਤ ਵੀ ਬੈਟਰ ਹੁੰਦੀ ਹੈ। ਇਸ ਸਾਲ ਵਰਲਡ ਹੈਲਥ ਆਰਗੇਨਾਈਜੇਸ਼ਨ ਦਾ ਥੀਮ ਹੈ "My Right, My Health, My Right". ਸੋ ਇਹਦੇ ਤਹਿਤ ਹੀ ਇਹਨਾਂ ਨੂੰ, ਬੱਚਿਆਂ ਨੂੰ ਚੰਗੀ ਸਿਹਤ ਬਾਰੇ ਦੱਸਿਆ ਗਿਆ, ਇਹਨਾਂ ਨੂੰ ਹੈਲਦੀ ਫੂਡ ਖਾਣ ਬਾਰੇ ਦੱਸਿਆ ਗਿਆ ਔਰ ਵਾਕ ਕਰਨ ਬਾਰੇ, ਹੈਲਦੀ ਹੈਬਿਟਸ, ਫਿਜ਼ੀਕਲ ਐਕਟੀਵਿਟੀ ਕਰਨ ਬਾਰੇ। ਔਰ ਸਾਈਕਲ ਰੈਲੀ ਦਾ ਮੁੱਖ ਮੰਤਵ ਸਕੂਟਰ ਜਾਂ ਕਾਰਾਂ ਨੂੰ ਛੱਡ ਕੇ ਸਾਨੂੰ ਸਾਈਕਲ ਚਲਾਉਣੇ ਚਾਹੀਦੇ ਨੇ। ਸੋ ਇਸ ਦੇ ਤਹਿਤ ਇਹਨਾਂ ਨੂੰ, ਬੱਚਿਆਂ ਨੂੰ ਅੱਜ ਦੱਸਿਆ ਗਿਆ ਹੈ ਕਿ ਜਿਹੜੀ ਸਿਹਤ ਹੈ, ਸਿਹਤ ਹੈ ਤੇ ਸਭ ਕੁਝ ਹੈ, ਸਿਹਤ ਹੈ ਤੇ ਜਹਾਨ ਹੈ। ਔਰ ਸਿਹਤ ਵਾਸਤੇ, ਇਹਨਾਂ ਨੂੰ ਚੰਗੀ ਸਿਹਤ ਖਾਣ ਵਾਸਤੇ ਸਭ ਤੋਂ ਜ਼ਰੂਰੀ ਬੈਲੈਂਸ ਡਾਈਟ ਹੈ ਔਰ ਉਸ ਦੇ ਨਾਲ ਹੀ ਫਿਜ਼ੀਕਲ ਐਕਟੀਵਿਟੀ ਹੈ ਕਿ ਕਸਰਤ ਕਰਨੀ ਚਾਹੀਦੀ ਹੈ ਇਹਨਾਂ ਨੂੰ।
World Health Day ਤੇ ਹਰ ਵਾਰੀ ਜਿਹੜੇ ਵੁੱਡਸਟਾਕ ਸਕੂਲ ਦੇ ਬੱਚੇ ਨੇ, ਉਹ ਸਾਈਕਲ ਰੈਲੀ ਜ਼ਰੂਰ ਕੱਢਦੇ ਆ। ਔਰ ਬੇਸਿਕਲੀ ਇਹ ਸਾਰੇ ਸ਼ਹਿਰੀਆਂ ਲਈ ਔਰ ਖਾਸ ਕਰਕੇ ਜਿਹੜੇ ਸਕੂਲਾਂ ਦੇ ਬੱਚੇ ਨੇ, ਉਹਨਾਂ 'ਚ ਅਵੇਅਰਨੈਸ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਕੂਟਰਾਂ ਦੀ ਜਗ੍ਹਾ ਉਹ ਸਾਈਕਲਸ ਤੇ ਜਿਹੜੇ ਨੇ ਉਹਨੂੰ ਵੱਧ ਤੋਂ ਵੱਧ ਯੂਜ਼ ਕਰਨ, ਤਾਂ ਕਿ ਉਹਨਾਂ ਦੀ ਫਿਜ਼ੀਕਲ ਐਕਸਰਸਾਈਜ਼ ਜਿਹੜੀ ਆ ਉਹ ਜ਼ਰੂਰੀ ਹੈ। ਆ ਕਿਹਾ ਜਾਂਦਾ ਕਿ ਇਹਦੇ ਨਾਲ ਪੋਲਿਊਸ਼ਨ ਘਟਦੀ ਆ, ਪਰ ਜ਼ਿਆਦਾ ਜ਼ਰੂਰੀ ਹੈ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹਦੇ ਵੱਲ ਖਿਆਲ ਕੀਤਾ ਜਾਏ। ਔਰ ਇਸ ਦਿਨ ਤੇ ਹੋਰ ਜਿਹੜੇ ਅੱਛੇ ਮੈਸੇਜਿਸ ਨੇ ਉਹ ਬੱਚਿਆਂ ਵੱਲੋਂ ਸ਼ਹਿਰੀਆਂ ਨੂੰ ਦਿੱਤੇ ਜਾਂਦੇ ਨੇ ਕਿ ਜੰਕ ਫੂਡ ਜਿਹੜਾ ਵਾ ਉਹ ਮਿਨੀਮਮ ਜਿਹੜਾ ਵਾ, ਰਾਦਰ ਉਹਨੂੰ ਬਿਲਕੁਲ ਯੂਜ਼ ਨਹੀਂ ਕਰਨਾ ਚਾਹੀਦਾ ਬੱਚਿਆਂ ਨੂੰ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਨੂੰ ਬੈਲੈਂਸਡ ਫਰੈਸ਼ ਡਾਈਟ ਜਿਹੜੀ ਹੈ ਉਹ ਅੱਜ ਅ, ਅੱਜ ਦੇ ਦਿਨ ਤੇ, ਖਾਸ ਕਰਕੇ World Health Day ਤੇ, ਇਹ ਇੱਕ ਬੜਾ ਖੂਬਸੂਰਤ ਮੈਸੇਜ ਹੈ ਜਿਹੜਾ ਕਿ ਬੱਚੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਇੱਥੋਂ ਦੇ ਬੱਚਿਆਂ ਨੂੰ ਦੇਣ ਜਾ ਰਹੇ ਨੇ। ਮੈਂ ਮੁਬਾਰਕਬਾਦ ਦੇਣਾ ਇਹਨਾਂ ਸਾਰੇ ਬੱਚਿਆਂ ਨੂੰ ਜਿਹੜੇ ਇਹ ਅੱਜ ਵੀ ਇਹ ਸਾਈਕਲ ਜਿਹੜੇ ਨੇ ਯੂਜ਼ ਕਰਦੇ ਨੇ। ਤੁਸੀਂ ਵੇਖਿਆ ਹੋਵੇਗਾ ਕਿ ਜਿਹੜੇ ਸੀਨੀਅਰ ਬੱਚੇ ਨੇ, ਦੂਰੋਂ ਆਉਂਦੇ ਨੇ, ਉਹ ਤੇ ਹੁਣ ਸਕੂਟਰਾਂ ਤੇ ਆਉਣ ਲੱਗ ਪਏ ਨੇ, ਪਰ ਸ਼ਹਿਰ ਦੇ ਬੱਚੇ ਅੱਜ ਵੀ ਇਹ ਸਾਡੇ ਸਕੂਲ ਦੇ ਵਿੱਚ ਸਾਈਕਲਾਂ ਤੇ ਹੀ ਆਉਂਦੇ ਨੇ। ਔਰ ਇਹਦੇ ਲਈ ਮੈਂ ਸਾਰੇ ਉਹਨਾਂ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ ਕਿ ਜਿਹੜੇ ਇਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ ਤੇ ਅੱਜ ਦੇ ਇਸ ਦੌਰ ਦੇ ਵਿੱਚ ਵੀ ਸਾਈਕਲ ਵਰਤਣ ਤੇ ਜ਼ੋਰ ਦਿੰਦੇ ਨੇ, ਤਾਂ ਕਿ ਉਹ ਆਪਣੀ ਸਿਹਤ ਨੂੰ ਚੰਗੀ ਤਰ੍ਹਾਂ ਬਣਾ ਸਕਣ।